ਦੋਸਤੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਮੈਂ ਗੁਰਿੰਦਰ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਕ੍ਰਾਈਮ ਸਟੋਰੀ, ਸੱਚੀ ਘਟਨਾ ਤੁਹਾਡੇ ਲਈ ਲੈ ਕੇ ਜੁੜਿਆ। ਤੇ ਅੱਜ ਦੀ ਇਹ ਘਟਨਾ ਜਿਹੜੀ ਸੰਬੰਧ ਰੱਖਦੀ ਆ ਮੱਧ ਪ੍ਰਦੇਸ਼ ਦਾ ਇਲਾਕਾ ਸਤਨਾ ਦੇ ਨਾਲ। ਗੱਲ ਹੈ ਜੀ 20 ਫਰਵਰੀ 2021 ਦੀ। ਇੱਕ ਡਾਕਟਰ ਹੈ ਜਿਹਦਾ ਨਾਮ ਡਾਕਟਰ ਆਸ਼ੂਤੋਸ਼ ਤ੍ਰਿਪਾਠੀ, 32 ਸਾਲ ਇਹਦੀ ਉਮਰ ਆ। ਇੱਕ ਕਲੀਨਿਕ ਇਸ ਏਰੀਏ ਦੇ ਵਿੱਚ ਇਹ ਚਲਾਉਂਦਾ ਸੀ ਤੇ ਜਿਹੜੀ ਇਹ ਡੇਟ 20 ਫਰਵਰੀ 2021 ਦੀ ਸ਼ਾਮ 7 ਵਜੇ ਪੁਲਿਸ ਵਾਲੇ ਆਉਂਦੇ ਨੇ ਕੁਝ ਇਹਦੇ ਕਲੀਨਿਕ ਤੇ ਤੇ ਇਹਨੂੰ ਕਹਿੰਦੇ ਨੇ ਕਿ ਤੁਹਾਨੂੰ ਥਾਣੇ ਦੇ ਵਿੱਚ ਬੁਲਾਇਆ ਗਿਆ ਵਾ, ਚਲੋ। ਡਾਕਟਰ ਕਹਿੰਦਾ ਵੀ ਮੇਰੇ ਦੋ ਤਿੰਨ ਪੇਸ਼ੈਂਟ ਰਹਿੰਦੇ ਨੇ, ਵੀ ਮੈਨੂੰ ਦੇਖ ਲੈਣ ਦਿਓ, ਫਿਰ ਮੈਂ ਤੁਹਾਡੇ ਨਾਲ ਚੱਲਦਾ ਵਾਂ। ਤੇ ਪੁਲਿਸ ਵਾਲੇ ਰਾਜੀ ਹੋ ਜਾਂਦੇ ਨੇ, ਉਹਦਾ ਇੰਤਜ਼ਾਰ ਕਰਦੇ ਨੇ ਤੇ ਜਦੋਂ ਡਾਕਟਰ ਫ੍ਰੀ ਹੋ ਜਾਂਦਾ ਉਹਨਾਂ ਦੇ ਨਾਲ ਥਾਣੇ ਵੱਲ ਨੂੰ ਰੁਖ ਕਰਦਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਸੀ ਹੋਇਆ ਕਿ ਉਹ ਡਾਕਟਰ ਆ ਜਿਹੜਾ ਥਾਣੇ ਲਿਜਾਇਆ ਜਾ ਰਿਹਾ। ਪਹਿਲਾਂ ਵੀ ਕਈ ਵਾਰ ਉਹਨੂੰ ਪੁੱਛਤਾਛ ਦੇ ਲਈ ਪੁਲਿਸ ਵਾਲੇ ਥਾਣੇ ਲੈ ਕੇ ਗਏ ਸੀਗੇ, ਅੱਗੇ ਲੈ ਕੇ ਜਾਂਦੇ ਸੀ। ਪਰ ਇਸ ਵਾਰ ਜਦੋਂ ਡਾਕਟਰ ਥਾਣੇ ਪਹੁੰਚਦਾ ਤਾਂ ਥਾਣੇ ਦਾ ਜਿਹੜਾ ਮਾਹੌਲ ਆ ਉਹ ਥੋੜ੍ਹਾ ਵੱਖਰਾ ਸੀਗਾ। ਬਹੁਤ ਹੀ ਜ਼ਿਆਦਾ ਉਸ ਦਿਨ ਗਰਮ ਮਾਹੌਲ ਸੀ ਕਹਿ ਲਓ ਥਾਣੇ ਦਾ। ਉੱਥੇ 5-6 ਬੰਦੇ ਜਿਹੜੇ ਮੂਹਰੇ ਬਿਠਾਏ ਹੋਏ ਸੀ ਡਾਕਟਰ ਦੀ, ਜਦੋਂ ਡਾਕਟਰ ਦਾ ਨੰਬਰ ਆਉਣਾ ਸੀ ਪੁੱਛਤਾਛ ਦਾ, ਉਹ ਤੋਂ ਪਹਿਲਾਂ 5-6 ਬੰਦੇ ਹੋਰ ਸੀ ਜਿਹੜੇ ਕ੍ਰਿਮੀਨਲ ਸੀ। ਪੁਲਿਸ ਸਾਰਿਆਂ ਨੂੰ ਮਾਰ ਕੁੱਟ ਰਹੀ ਸੀ, ਜਿਹਦਾ ਵੀ ਨੰਬਰ ਆ ਰਿਹਾ ਸੀ ਉਹਨੂੰ ਬੁਰੇ ਤਰੀਕੇ ਦੇ ਨਾਲ ਕੁੱਟ ਰਹੀ ਸੀ ਤੇ ਡਾਕਟਰ ਦੇ ਸਾਹਮਣੇ ਸ਼ਾਇਦ ਜਾਣ ਬੁੱਝ ਕੇ ਉਹਨਾਂ ਨੂੰ ਮਾਰਿਆ ਜਾ ਰਿਹਾ ਸੀ ਕਿ ਡਾਕਟਰ ਘਬਰਾਵੇ ਤੇ ਜੋ ਉਹ ਪੁਲਿਸ ਵਾਲੇ ਸੱਚ ਸੁਣਨਾ ਚਾਹੁੰਦੇ ਸੀ ਇਹ ਉਹ ਸਾਰਿਆਂ ਦੇ ਸਾਹਮਣੇ ਦੱਸੇ। ਜਿਹੜੇ 6 ਬੰਦੇ ਸੀ ਸਾਰਿਆਂ ਨੂੰ ਵਾਰੋ-ਵਾਰੀ ਕੁੱਟਿਆ ਜਾਂਦਾ ਤੇ ਅੰਦਰ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ ਵਾ। ਬਹੁਤ ਬੁਰੇ ਤਰੀਕੇ ਦੇ ਨਾਲ ਪੁਲਿਸ ਉੱਦਣ ਕੁੱਟ ਰਹੀ ਸੀ ਸਾਰਿਆਂ ਨੂੰ। ਹੁਣ ਆ ਜਾਂਦਾ ਜੀ ਡਾਕਟਰ ਦਾ ਨੰਬਰ। ਡਾਕਟਰ ਰੋਣ ਲੱਗ ਜਾਂਦਾ, ਗਿੜਗਿੜਾਉਣ ਲੱਗ ਜਾਂਦਾ ਕਿ ਮੇਰੇ ਨਾਲ ਤੁਸੀਂ ਇੱਦਾਂ ਦਾ ਜਿਹੜਾ ਰਵੱਈਆ ਨਾ ਅਪਣਾਇਓ, ਵੀ ਮੈਂ ਕੁਝ ਵੀ ਨਹੀਂ ਕੀਤਾ। ਤੇ ਪੁਲਿਸ ਅੱਗਿਓਂ ਕਹਿੰਦੀ ਆ ਵੀ ਠੀਕ ਆ, ਜੇ ਤੂੰ ਨਹੀਂ ਕੀਤਾ ਕੁਝ, ਤੇਰੇ ਨਾਲ ਅਸੀਂ ਕੁਝ ਨਹੀਂ ਕਰਦੇ, ਨਾ ਮਾਰਦੇ ਕੁੱਟਦੇ ਤੈਨੂੰ, ਨਹੀਂ ਅਸੀਂ ਕੁਝ ਕਹਿੰਦੇ, ਵੀ ਇੱਕ ਲੜਕੀ ਆ ਜਿਹੜੀ ਜਿਹਨੂੰ ਗਾਇਬ ਹੋਈ ਨੂੰ, ਲਾਪਤਾ ਹੋਈ ਨੂੰ 58 ਦਿਨ ਹੋ ਚੁੱਕੇ ਆ, ਵੀ ਉਹਦੇ ਬਾਰੇ ਦੱਸ ਦਿਓ ਕਿੱਥੇ ਆ। ਤਾਂ ਅੱਜ ਜਿਹੜਾ ਡਾਕਟਰ ਆ ਉਹ ਸੱਚ ਦੱਸਣ ਦੇ ਮੂਡ ਦੇ ਵਿੱਚ ਆ ਜਾਂਦਾ ਪੁਲਿਸ ਦੀ ਮਾਰ ਤੋਂ ਬਚਣ ਦੇ ਲਈ। ਅੱਗੇ ਜਿਹੜੇ ਸਵਾਲ ਪੁਲਿਸ ਨੇ ਬੁਲਾ ਕੇ ਕੀਤੇ ਸੀ ਉਦੋਂ ਉਹ ਕੋਈ ਵੀ ਉਹਨਾਂ ਨੂੰ ਰਾਹ ਨਹੀਂ ਸੀ ਪਾ ਰਿਹਾ, ਪਰ ਅੱਜ ਉਹ ਸੱਚਾਈ ਆ ਜਿਹੜੀ ਉਹ ਦੱਸਣ ਲੱਗਿਆ ਉਸ ਲਾਪਤਾ ਹੋਈ ਕੁੜੀ ਦੇ ਨਾਲ ਜੁੜੀ ਹੋਈ, ਜੋ ਅੱਗੇ ਮੈਂ ਤੁਹਾਨੂੰ ਦੱਸਦਾ। ਪਹਿਲਾਂ ਉਹ ਕਹਿੰਦਾ ਜੀ ਤੁਸੀਂ ਮੇਰੇ ਕਲੀਨਿਕ ਦੇ ਨਾਲ ਮੇਰਾ ਪਲਾਟ ਪਿਆ ਵਾ, ਪੁਲਿਸ ਨੂੰ ਕਹਿੰਦਾ ਕਿ ਉੱਥੇ ਜਾਓ, ਤੁਹਾਨੂੰ ਉਸ ਲੜਕੀ ਬਾਰੇ ਸਾਰਾ ਕੁਝ ਪਤਾ ਲੱਗ ਜੂਗਾ ਉੱਥੇ ਤੁਸੀਂ ਜਦੋਂ ਇੱਕ ਟੋਆ ਵਾ ਡੂੰਘਾ ਖੁਦਵਾਓਗੇ। ਪੁਲਿਸ ਆਪਣੇ ਨਾਲ ਟੀਮ ਲੈ ਕੇ ਤੇ ਕੁਝ ਮਜ਼ਦੂਰ ਲੈ ਕੇ ਉਸ ਥਾਂ ਦੇ ਉੱਤੇ ਪਹੁੰਚਦੀ ਆ ਜਿੱਥੇ ਡਾਕਟਰ ਨੇ ਕਿਹਾ ਸੀ। ਜਦੋਂ ਉੱਥੋਂ ਖੁਦਵਾਇਆ ਜਾਂਦਾ ਤਾਂ ਇੱਕ ਕੁੱਤੇ ਦੀ ਲਾਸ਼ ਨਿਕਲਦੀ ਆ ਜੀ ਅੰਦਰੋਂ। ਪੁਲਿਸ ਨੂੰ ਬਹੁਤ ਗੁੱਸਾ ਆਉਂਦਾ ਕਿ ਕੀ ਇਹ ਸਾਡੇ ਨਾਲ ਮਜ਼ਾਕ ਕਰ ਰਿਹਾ ਵਾ। ਤਾਂ ਫਿਰ ਉਹ ਜਿਹੜਾ ਡਾਕਟਰ ਆ ਕਹਿੰਦਾ ਨਹੀਂ ਵੀ ਤੁਸੀਂ ਕੁੱਤੇ ਦੀ ਲਾਸ਼ ਕੱਢ ਕੇ ਥੋੜ੍ਹਾ ਹੋਰ ਖੋਦੋ ਤੇ ਤੁਹਾਨੂੰ ਉਹ ਲੜਕੀ ਦਾ ਸਾਰਾ ਸੱਚ ਸਾਹਮਣੇ ਆ ਜਾਊਗਾ।
ਪੁਲਿਸ ਇੱਦਾਂ ਹੀ ਕਰਦੀ ਆ, ਟੋਆ ਜਿਹੜਾ ਹੋਰ ਡੂੰਘਾ ਜਦੋਂ ਪੁੱਟਿਆ ਜਾਂਦਾ ਵਾ ਤਾਂ ਉਹਦੇ ਵਿੱਚੋਂ ਇੱਕ ਲੜਕੀ ਦਾ ਕੰਕਾਲ ਨਿਕਲ ਆਉਂਦਾ, ਜਿਹੜਾ ਕੰਕਾਲ ਬਣ ਚੁੱਕਿਆ ਸੀਗਾ। ਪੁਲਿਸ ਉਹਨੂੰ ਕਬਜ਼ੇ ਦੇ ਵਿੱਚ ਲੈਂਦੀ ਆ ਤੇ ਹੁਣ ਸਾਰੀ ਜਿਹੜੀ ਸੱਚਾਈ ਡਾਕਟਰ ਤੋਂ ਜਾਣਨਾ ਚਾਹੁੰਦੀ ਸੀ ਵੀ ਆਖਿਰ ਉਹਨੇ ਸਾਰਾ ਕੁਝ ਕੀਤਾ ਤੇ ਕਿਉਂ ਕੀਤਾ, ਇਹਦੇ ਪਿੱਛੇ ਦੀ ਕਹਾਣੀ ਕੀ ਆ। ਤੇ ਕਹਾਣੀ ਜਿਹੜੀ ਡਾਕਟਰ ਨੇ ਦੱਸੀ, ਉਹ ਕਹਿੰਦਾ ਕਿ ਜਿਹੜਾ ਇੱਕ ਪਰਿਵਾਰ ਰਹਿੰਦਾ ਸੀ ਉਹਦੇ ਕਲੀਨਿਕ ਤੋਂ ਥੋੜ੍ਹੀ ਦੂਰ ਹੀ, ਬਹੁਤ ਗਰੀਬ ਪਰਿਵਾਰ ਸੀਗਾ। ਉਹ ਜਿਹੜਾ ਮੁਖੀਆ ਵਾ ਪਰਿਵਾਰ ਦਾ, ਉਹਦਾ ਨਾਮ ਹੈ ਜੀ ਰਾਮ ਨਰੇਸ਼, ਉਹਦੀ ਪਤਨੀ ਸੀ ਰੁਕਮਣੀ ਤੇ ਇਹਦੇ 4 ਕੁੜੀਆਂ ਇਹਨਾਂ ਦੀਆਂ ਤੇ ਇੱਕ ਬੇਟਾ ਸੀਗਾ। ਦੋ ਜਿਹੜੀਆਂ ਵੱਡੀਆਂ ਕੁੜੀਆਂ ਉਹ ਵਿਆਹੀਆਂ ਹੋਈਆਂ ਸੀਗੀਆਂ ਤੇ ਇੱਕ ਕੁੜੀ ਤੀਜੇ ਨੰਬਰ ਵਾਲੀ, ਉਹਦਾ ਨਾਮ ਹੈ ਭਾਨੂ, ਤੇ ਜਿਹੜੀ ਸਭ ਤੋਂ ਛੋਟੀ ਲਕਸ਼ਮੀ, ਇਹ ਦੋਨਾਂ ਦੇ ਵਿਆਹ ਹੋਣੇ ਰਹਿੰਦੇ ਸੀ ਤੇ ਬੇਟੇ ਦਾ ਵਿਆਹ ਹੋਣਾ ਰਹਿੰਦਾ ਸੀ। ਗੱਲ ਸਾਰੀ ਘੁੰਮਦੀ ਆ ਜੀ ਭਾਨੂ ਦੇ ਆਲੇ ਦੁਆਲੇ। ਭਾਨੂ ਬਹੁਤ ਲਾਇਕ ਕੁੜੀ ਸੀ, LLB ਕਰ ਰਹੀ ਸੀ ਤੇ ਬਹੁਤ ਪਰਿਵਾਰ ਨੂੰ ਉਮੀਦਾਂ ਸੀਗੀਆਂ ਉਹਦੇ ਕੋਲੋਂ। ਹੁਣ ਭਾਨੂ ਇਹ ਚਾਹੁੰਦੀ ਸੀ ਕਿ ਪੜ੍ਹ ਤਾਂ ਉਹ ਰਹੀ ਆ, ਪਰ ਨਾਲ ਨਾਲ ਕੋਈ ਨੌਕਰੀ ਕਰਕੇ ਉਹ ਪਰਿਵਾਰ ਦੀ ਸਪੋਰਟ ਕਰ ਦੇਵੇ ਤਾਂ ਜ਼ਿਆਦਾ ਵਧੀਆ। ਘਰ ਵਾਲੇ ਕਹਿੰਦੇ ਆ ਵੀ ਕੋਈ ਗੱਲ ਨਹੀਂ, ਜੇ ਤੈਨੂੰ ਕੋਈ ਨੇੜੇ ਨੌਕਰੀ ਮਿਲਦੀ ਆ ਤੇ ਕੋਈ ਵਧੀਆ ਨੌਕਰੀ ਮਿਲਦੀ ਆ ਤਾਂ ਤੂੰ ਕਰ ਸਕਦੀ ਆ। ਹੁਣ ਇਹਨੂੰ ਪਤਾ ਲੱਗਦਾ ਜੀ ਕਿ ਮੇਰੇ ਘਰ ਤੋਂ ਥੋੜ੍ਹੀ ਦੂਰ ਹੀ ਇੱਕ ਕਲੀਨਿਕ ਆ ਡਾਕਟਰ ਆਸ਼ੂਤੋਸ਼ ਤ੍ਰਿਪਾਠੀ ਦਾ, ਵੀ ਉੱਥੇ ਸਹਾਇਕ ਦੀ ਲੋੜ ਹੈ। ਹੁਣ ਭਾਵੇਂ ਇਹ ਵਕੀਲ ਦੀ ਵਕਾਲਤ ਕਰ ਰਹੀ ਸੀ, ਉਹ ਪੜ੍ਹਾਈ ਕਰ ਰਹੀ ਸੀ, ਪਰ ਕਿਤੇ ਨਾ ਕਿਤੇ ਇਹਨੂੰ ਉਮੀਦ ਸੀ ਵੀ ਘਰ ਦੇ ਨੇੜੇ ਆ ਤੇ ਮੈਂ ਇਹ ਕੰਮ ਵੀ ਨਾਲ ਕਰ ਸਕਦੀ ਹਾਂ ਤੇ ਪੜ੍ਹਾਈ ਵੀ ਆਪਣੀ ਜਾਰੀ ਰੱਖ ਲੂੰਗੀ ਨਾਲ। ਉੱਥੇ ਇੰਟਰਵਿਊ ਦੇਣ ਦੇ ਲਈ ਇਹ ਚਲੀ ਜਾਂਦੀ ਆ। ਜਦੋਂ ਇਹ ਡਾਕਟਰ ਨੂੰ ਮਿਲਦੀ ਆ ਤਾਂ ਉਹਨੂੰ ਸਾਰੀ ਆਪਣੀ ਮਜਬੂਰੀ ਦੱਸਦੀ ਆ, ਗੱਲ ਦੱਸਦੀ ਆ ਕਿ ਇੱਦਾਂ ਇੱਦਾਂ ਕਰਕੇ ਜੀ ਮੈਂ ਜਿਹੜਾ ਪੜ੍ਹਾਈ ਵੀ ਕਰਨਾ ਚਾਹੁੰਦੀ ਹਾਂ ਤੇ ਨਾਲ ਨਾਲ ਨੌਕਰੀ ਵੀ ਕਰਨਾ ਚਾਹੁੰਦੀ ਹਾਂ। ਤਾਂ ਡਾਕਟਰ ਕਹਿੰਦਾ ਕੋਈ ਗੱਲ ਨਹੀਂ ਵੀ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਤੂੰ ਕੰਮ ਕਰਨਾ ਵਾ, ਵਿੱਚ 2 ਘੰਟੇ ਦੀ ਬ੍ਰੇਕ ਵੀ ਹੋਇਆ ਕਰੂਗੀ, ਉਦੋਂ ਤੂੰ ਰੋਟੀ ਪਾਣੀ ਘਰੇ ਜਾ ਕੇ ਖਾ ਸਕਦੀ ਆਂ, ਪੜ੍ਹ ਸਕਦੀ ਆਂ, ਆਪਣੀਆਂ ਕਿਤਾਬਾਂ ਤੂੰ ਇੱਥੇ ਵੀ ਲਿਆ ਸਕਦੀ ਆਂ, ਜਦੋਂ ਕਦੇ ਸਮਾਂ ਮਿਲੇ ਤੂੰ ਪੜ੍ਹ ਸਕਦੀ ਆਂ, ਵੀ ਇਹ ਮੈਨੇਜ ਤੂੰ ਕਰ ਲਏਂਗੀ। ਡਾਕਟਰ ਉਹਨੂੰ ਸਿਲੈਕਟ ਕਰ ਲੈਂਦਾ, ਮਤਲਬ ਉਹ ਨੌਕਰੀ ਦੇ ਉੱਤੇ ਉਹਨੂੰ ਰੱਖ ਲੈਂਦਾ। ਜਦੋਂ ਉਹ ਲੜਕੀ ਭਾਨੂ ਘਰੇ ਆ ਕੇ ਦੱਸਦੀ ਆ ਤਾਂ ਸਾਰੇ ਪਰਿਵਾਰ ਵਾਲੇ ਬਹੁਤ ਖੁਸ਼ ਹੁੰਦੇ ਨੇ ਕਿ ਘਰ ਦੇ ਨੇੜੇ ਜਿਹੜੀ ਨੌਕਰੀ ਮਿਲ ਗਈ, ਇਹਨੂੰ ਹੋਰ ਕੀ ਚਾਹੀਦਾ, ਤੇ ਨੌਕਰੀ ਜੁਆਇਨ ਕਰ ਲੈਂਦੀ ਆ। ਹੁਣ ਜਦੋਂ ਨੌਕਰੀ ਜੁਆਇਨ ਕਰਦੀ ਆ ਤਾਂ ਬਹੁਤ ਵਧੀਆ ਜਿਹੜਾ ਸਮਾਂ ਚਲੋ ਲੰਘਦਾ। 2018 ਦੀ ਇਹ ਗੱਲ ਆ ਜਦੋਂ ਇਹਨੇ ਨੌਕਰੀ ਜੁਆਇਨ ਕੀਤੀ, 2020 ਆ ਜਾਂਦਾ ਤੇ ਕਿਤੇ ਨਾ ਕਿਤੇ ਡਾਕਟਰ ਆ ਜਿਹੜਾ ਉਹ ਭਾਨੂ ਨੂੰ ਪਸੰਦ ਕਰਨ ਲੱਗ ਗਿਆ ਸੀ ਤੇ ਭਾਨੂ ਵੀ ਕਿਤੇ ਨਾ ਕਿਤੇ ਉਹਦੇ ਨਜ਼ਦੀਕ ਆ ਚੁੱਕੀ ਸੀਗੀ। ਹੁਣ ਆਉਂਦਾ ਵਾ ਜੀ ਫਰਵਰੀ 2020 ਤੇ ਹੁਣ ਇਹਦੇ ਰਿਸ਼ਤੇ ਦੀ ਗੱਲ ਚੱਲਦੀ ਆ ਭਾਨੂ ਦੀ। ਪਰਿਵਾਰ ਵਾਲੇ ਹੁਣ ਇਹ ਚਾਹੁੰਦੇ ਸੀ ਕਿ ਇਹਦਾ ਵਿਆਹ ਹੋ ਜਾਵੇ।
ਕੋਈ ਮੁੰਡੇ ਵਾਲੇ ਇਹਨੂੰ ਦੇਖਣ ਆਉਂਦੇ ਨੇ ਤੇ ਭਾਨੂ ਨੂੰ ਪਸੰਦ ਕਰ ਲੈਂਦੇ ਨੇ। ਇਹਦਾ ਰਿਸ਼ਤਾ ਵਾ ਜਿਹੜਾ ਉਹ ਫਾਈਨਲ ਹੋ ਜਾਂਦਾ ਵਾ ਫਰਵਰੀ 2020 ਦੇ ਵਿੱਚ। ਇਹ ਬਹੁਤ ਖੁਸ਼ ਸੀ, ਇਹ ਗੱਲ ਡਾਕਟਰ ਨੂੰ ਬਹੁਤ ਖੁਸ਼ੀ ਦੇ ਨਾਲ ਇਹ ਦੱਸ ਰਹੀ ਸੀ ਕਿ ਹੁਣ ਮੇਰਾ ਵਿਆਹ ਹੋ ਜਾਣਾ ਵਾ। ਪਰ ਡਾਕਟਰ ਇਸ ਗੱਲ ਤੋਂ ਖੁਸ਼ ਨਹੀਂ ਸੀ, ਉਹ ਪਰੇਸ਼ਾਨ ਹੋ ਜਾਂਦਾ ਕਿਉਂਕਿ ਉਹ ਆਪ ਚਾਹੁੰਦਾ ਸੀ ਕਿ ਉਹ ਭਾਨੂ ਦੇ ਨਾਲ ਵਿਆਹ ਕਰਾਵੇ। ਪਰ ਭਾਨੂ ਇਹ ਗੱਲ ਨਹੀਂ ਮੰਨਦੀ। ਉਹ ਕਹਿੰਦੀ ਕਿ ਆਪਣੇ ਵਿੱਚ ਠੀਕ ਆ ਵੀ ਨਜ਼ਦੀਕੀਆਂ ਆਈਆਂ, ਆਪਾਂ ਇੱਕ ਦੂਜੇ ਦੇ ਹੋਏ ਆ, ਪਰ ਵਿਆਹ ਹੁਣ ਮੈਂ ਉੱਥੇ ਕਰਾਉਂਗੀ ਜਿੱਥੇ ਮੇਰੇ ਘਰ ਦੇ ਚਾਹੁਣਗੇ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਉਹ ਕਹਿ ਲਓ ਇੱਕ ਤਰ੍ਹਾਂ ਦੇ ਨਾਲ ਮੁੱਕਰ ਜਾਂਦੀ ਆ। ਹੁਣ ਆਉਂਦਾ ਜੀ ਮਾਰਚ 2020, ਤੁਹਾਨੂੰ ਯਾਦ ਹੋਣਾ ਕਰੋਨਾ ਦਾ ਜਿਹੜਾ ਸਮਾਂ ਸ਼ੁਰੂ ਹੋਇਆ ਸੀ, ਲੋਕਡਾਊਨ ਜਿਹੜਾ ਲੱਗ ਜਾਂਦਾ ਵਾ ਤੇ ਲੋਕਡਾਊਨ ਕਰਕੇ ਉਸ ਡਾਕਟਰ ਦਾ ਕਲੀਨਿਕ ਮਾਰਚ ਤੋਂ ਲੈ ਕੇ ਜੁਲਾਈ 2020 ਤੱਕ ਬੰਦ ਰਹਿੰਦਾ ਵਾ। ਹੁਣ ਅਗਸਤ ਜਦੋਂ ਚੜ੍ਹਨ ਲੱਗਦਾ ਤਾਂ ਡਾਕਟਰ ਭਾਨੂ ਦੇ ਘਰ ਇਹ ਖਬਰ ਭਿਜਵਾਉਂਦਾ ਕਿ 1 ਅਗਸਤ 2020 ਤੋਂ ਕਲੀਨਿਕ ਆ ਜਿਹੜਾ ਉਹ ਦੁਬਾਰਾ ਸ਼ੁਰੂ ਹੋ ਰਿਹਾ ਵਾ, ਵੀ ਤੂੰ ਨੌਕਰੀ ਦੇ ਉੱਤੇ ਆਉਣਾ ਵਾ। ਚਲੋ ਭਾਨੂ ਜਿਹੜੀ ਆ ਉਹ ਨੌਕਰੀ ਦੇ ਉੱਤੇ ਆਉਂਦੀ ਆ ਤੇ ਡਾਕਟਰ ਫੇਰ ਉਹਨੂੰ ਥੋੜ੍ਹਾ ਜਿਹਾ ਫੋਰਸ ਕਰਨਾ ਸ਼ੁਰੂ ਕਰਦਾ ਵਾ ਕਿ ਤੂੰ ਮੇਰੇ ਨਾਲ ਵਿਆਹ ਕਰਾ। ਪਰ ਭਾਨੂ ਹਲੇ ਵੀ ਆਪਣੀ ਗੱਲ ਤੇ ਅੜੀ ਹੋਈ ਸੀ ਕਿ ਪਿੱਛੇ ਜੋ ਵੀ ਹੋਇਆ ਉਹਨੂੰ ਭੁੱਲ ਜਾ, ਵੀ ਮੈਂ ਹੁਣ ਆਪਣੇ ਘਰਦਿਆਂ ਦੀ ਮਰਜ਼ੀ ਦੇ ਨਾਲ ਵਿਆਹ ਕਰਾਉਂਗੀ। ਦਿਨ ਫੇਰ ਬੀਤਦੇ ਆ, ਅਗਸਤ ਲੰਘ ਜਾਂਦਾ, ਸਤੰਬਰ 2020 ਲੰਘਦਾ ਵਾ ਤੇ ਅਕਤੂਬਰ ਲੰਘ ਜਾਂਦਾ, ਨਵੰਬਰ ਵੀ ਲੰਘ ਜਾਂਦਾ, ਦਸੰਬਰ ਦਾ ਦਿਨ ਆਉਂਦਾ ਜੀ। ਦਿਨ ਸੀਗਾ 14 ਦਸੰਬਰ 2020 ਦਾ ਤੇ ਡਾਕਟਰ ਤੇ ਜਿਹੜੇ ਉਹ ਭਾਨੂ ਕਲੀਨਿਕ ਦੇ ਵਿੱਚ ਇਕੱਲੇ ਸੀ। ਅੱਜ ਡਾਕਟਰ ਬਹੁਤ ਉਹਦੇ ਨਾਲ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਕਹਿੰਦਾ ਕਿ ਜੇ ਤੂੰ ਵਿਆਹ ਕਰਾਏਂਗੀ ਤਾਂ ਮੇਰੇ ਨਾਲ ਕਰਾਏਂਗੀ, ਨਹੀਂ ਤਾਂ ਮੈਂ ਤੇਰਾ ਵਿਆਹ ਕਿਤੇ ਹੋਰ ਹੋਣ ਨਹੀਂ ਦੇਣਾ। ਜਦੋਂ ਭਾਨੂ ਇਸ ਗੱਲ ਦਾ ਵਿਰੋਧ ਕਰਦੀ ਆ ਤਾਂ ਇਹ ਕਹਿੰਦੀ ਆ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਤੇ ਅੱਜ ਤੋਂ ਬਾਅਦ ਮੈਂ ਤੇਰੇ ਕਲੀਨਿਕ ਦੇ ਵਿੱਚ ਵੀ ਨਹੀਂ ਆਉਣਾ ਤੇ ਮੈਂ ਇੱਥੋਂ ਜਾ ਰਹੀ ਹਾਂ। ਬਹੁਤ ਗੁੱਸੇ ਦੇ ਵਿੱਚ ਜਦੋਂ ਭਾਨੂ ਉੱਥੋਂ ਜਾਣ ਲੱਗਦੀ ਆ ਤਾਂ ਡਾਕਟਰ ਉਹਦਾ ਦੁਪੱਟਾ ਫੜਦਾ ਤੇ ਉਹਨੂੰ ਖਿੱਚਦਾ ਵਾ, ਭਾਨੂ ਗਿਰ ਜਾਂਦੀ ਆ। ਉਸ ਤੋਂ ਬਾਅਦ ਜੀ ਉਹਨੂੰ ਉਹ ਜਦੋਂ ਭਾਨੂ ਸੰਭਲਦੀ ਆ ਥੋੜ੍ਹਾ ਜਿਹਾ, ਜਾਨ ਫੇਰ ਦੁਬਾਰਾ ਲੱਗਦੀ ਆ, ਤਾਂ ਫੇਰ ਉਹਨੂੰ ਦੁਪੱਟੇ ਦੇ ਨਾਲ ਬੁਰੇ ਤਰੀਕੇ ਦੇ ਨਾਲ ਖਿੱਚਦਾ ਵਾ ਤਾਂ ਉਹਦੇ ਹੀ ਦੁਪੱਟੇ ਦੇ ਨਾਲ ਉਹਦਾ ਗਲਾ ਵਾ ਜਿਹੜਾ ਉਹ ਘੋਟ ਦਿੰਦਾ ਵਾ, ਉਹਨੂੰ ਮੌਕੇ ਦੇ ਉੱਤੇ ਮਾਰ ਦਿੰਦਾ ਵਾ। ਹੁਣ ਗੁੱਸੇ ਦੇ ਵਿੱਚ ਆ ਕੇ ਉਹ ਸਾਰਾ ਕੁਝ ਕਰ ਤਾਂ ਬੈਠਾ, ਪਰ ਬਾਅਦ ਦੇ ਵਿੱਚ ਘਬਰਾਉਂਦਾ ਬਹੁਤ ਆ ਕਿ ਹੁਣ ਉਹ ਲਾਸ਼ ਦਾ ਕੀ ਕਰੂਗਾ। ਇੱਕ ਬੋਰੇ ਦਾ ਅਰੇਂਜਮੈਂਟ ਕਰਦਾ ਜੀ ਉਹ ਤੇ ਬੋਰੇ ਦੇ ਵਿੱਚ ਉਸ ਲਾਸ਼ ਨੂੰ ਪਾ ਕੇ ਆਪਣੇ ਘਰੇ ਹੀ ਕਿਤੇ ਲੁਕੋ ਕੇ ਪਹਿਲਾਂ ਰੱਖ ਦਿੰਦਾ। ਉੱਧਰੋਂ ਜਿਹੜੇ ਪੇਸ਼ੈਂਟ ਦਰਵਾਜ਼ਾ ਖੜਕਾਉਂਦੇ ਨੇ, ਉਹਨੂੰ ਮਾਰਨ ਤੋਂ ਬਾਅਦ 9 ਵਜੇ ਤੱਕ ਮਰੀਜ਼ ਵੀ ਦੇਖਦਾ ਤੇ ਜਦੋਂ 9 ਵੱਜ ਜਾਂਦੇ ਨੇ ਕਲੀਨਿਕ ਬੰਦ ਕਰਕੇ ਬਾਜ਼ਾਰ ਦੇ ਵਿੱਚ ਜਾਂਦਾ। ਨਮਕ ਲੈ ਕੇ ਆਉਣਾ ਸੀ ਉਹਨੇ ਬਾਜ਼ਾਰ ਦੇ ਵਿੱਚ ਜਾ ਕੇ, ਬਹੁਤ ਸਾਰਾ ਨਮਕ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਲੂਣ ਉਹ ਲੈ ਕੇ ਆਉਂਦਾ ਵਾ। ਤੇ ਜਦੋਂ ਵਾਪਸ ਆਪਣੇ ਕਲੀਨਿਕ ਵੱਲ, ਆਪਣੇ ਘਰ ਵੱਲ ਆ ਰਿਹਾ ਸੀ ਤੇ ਉਹਨੂੰ ਰਾਹ ਦੇ ਵਿੱਚ ਇੱਕ ਮਰਿਆ ਹੋਇਆ ਕੁੱਤਾ ਦਿਖਦਾ। ਉਹ ਉਸ ਕੁੱਤੇ ਨੂੰ ਵੀ ਚੱਕ ਕੇ ਆਪਣੇ ਕਲੀਨਿਕ ਦੇ ਵਿੱਚ ਲੈ ਆਉਂਦਾ। ਜਿਹੜੇ ਲੋਕ ਦੇਖ ਰਹੇ ਸੀ ਉਹਨਾਂ ਨੂੰ ਇਹ ਲੱਗਦਾ ਸੀ ਕਿ ਭਲਾ ਮਾਨਸ ਆ ਵੀ ਇਹ ਕੁੱਤੇ ਨੂੰ ਦਫਨ ਕਰਨ ਦੇ ਲਈ ਲੈ ਕੇ ਜਾ ਰਿਹਾ।
ਉਸ ਰਾਤ ਨੂੰ ਹੀ ਜੀ ਇਹ ਬਹੁਤ ਜਿਹੜਾ ਇੱਕ ਮਜ਼ਦੂਰਾਂ ਨੂੰ ਕੁਝ ਪੈਸੇ ਦੇ ਕੇ ਗੱਡਾ ਖੁਦਵਾਉਂਦਾ ਬਹੁਤ ਡੂੰਘਾ ਆਪਣੇ ਨਾਲ ਦੇ ਪਲਾਟ ਦੇ ਵਿੱਚ। ਗੱਡਾ ਖੁਦਵਾ ਕੇ ਮਜ਼ਦੂਰਾਂ ਨੂੰ ਉੱਥੋਂ ਭੇਜ ਦਿੰਦਾ ਵਾ ਤੇ ਆਪ ਹੀ ਇਹ ਬਾਅਦ ਦੇ ਵਿੱਚ ਮਿੱਟੀ ਇਹ ਪਾਉਣੀ ਚਾਹੁੰਦਾ ਸੀ, ਕਿਉਂਕਿ ਜੇ ਸਾਰਾ ਕੁਝ ਮਜ਼ਦੂਰਾਂ ਤੋਂ ਕਰਾਉਂਦਾ ਤਾਂ ਉਹ ਇੱਕ ਗਵਾਹ ਬਣ ਜਾਣੇ ਸੀ, ਉਹਨਾਂ ਨੂੰ ਪਤਾ ਲੱਗ ਜਾਣਾ ਸੀ ਕਿ ਇਸ ਡਾਕਟਰ ਨੇ ਕਤਲ ਕੀਤਾ ਵਾ। ਫਿਰ ਜੀ ਉੱਥੇ ਲਾਸ਼ ਰੱਖਦਾ, ਪਹਿਲਾਂ ਉਸ ਗੱਡੇ ਦੇ ਵਿੱਚ ਭਾਨੂ ਦੀ ਲਾਸ਼ ਰੱਖਦਾ ਵਾ, ਉਹਦੇ ਉੱਤੇ ਮਿੱਟੀ ਪਾਉਂਦਾ ਵਾ, ਥੋੜ੍ਹੀ ਜਿਹੀ ਮਿੱਟੀ ਉੱਤੇ ਪਾਉਣ ਤੋਂ ਬਾਅਦ ਫਿਰ ਕੁੱਤੇ ਦੀ ਲਾਸ਼ ਰੱਖਦਾ ਵਾ ਤੇ ਉਹਨੂੰ ਦਫਨਾ ਦਿੰਦਾ ਵਾ। ਤੇ ਇਹਨਾਂ ਦੋਨਾਂ ਲਾਸ਼ਾਂ ਦੇ ਉੱਤੇ, ਖਾਸ ਤੌਰ ਭਾਨੂ ਦੀ ਲਾਸ਼ ਦੇ ਉੱਤੇ ਉਹ ਜਿਹੜਾ ਨਮਕ ਲਿਆਇਆ ਸੀ ਉਹ ਸਾਰਾ ਸੁੱਟਦਾ ਵਾ ਤਾਂ ਕਿ ਜਿਹੜੀ ਲਾਸ਼, ਜਿਹੜੀ ਬਾਡੀ ਆ, ਉਹ ਬਹੁਤ ਜਲਦੀ ਗਲ ਜਾਵੇ। ਹੁਣ ਇੱਧਰ ਡਾਕਟਰ ਨੇ ਤਾਂ ਇਹ ਕਾਂਡ ਕਰਤਾ ਜੀ, ਉੱਧਰ ਭਾਨੂ ਦੇ ਜਿਹੜੇ ਪਰਿਵਾਰ ਵਾਲੇ ਪਰੇਸ਼ਾਨ ਹੋ ਰਹੇ ਸੀ ਕਿ ਆਖਰ ਇੰਨੀ ਰਾਤ ਹੋ ਗਈ, ਉਹ ਘਰੇ ਕਿਉਂ ਨਹੀਂ ਆਈ। ਅਗਲਾ ਦਿਨ ਜਦੋਂ ਚੜ੍ਹਦਾ ਤਾਂ ਭਾਨੂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਡਾਕਟਰ ਤੋਂ ਪੁੱਛਿਆ ਜਾਂਦਾ ਵਾ ਕਿ ਭਾਨੂ ਕਿੱਥੇ ਆ, ਤਾਂ ਡਾਕਟਰ ਕਹਿੰਦਾ ਉਹ ਤਾਂ ਰਾਤ ਨੂੰ 9 ਵਜੇ ਨਿਕਲ ਗਈ ਸੀ ਇੱਥੋਂ। ਫਿਰ ਜਿੱਥੇ ਜਿੱਥੇ ਵੀ ਜਾਣ ਦੀ ਉਮੀਦ ਸੀ ਭਾਨੂ ਦੀ, ਉੱਥੇ ਅਗਲੇ ਦਿਨ ਪਰਿਵਾਰ ਵਾਲੇ ਕਮਲੇ ਹੋ ਕੇ ਉਹਨੂੰ ਲੱਭਦੇ ਨੇ, ਪਰ ਭਾਨੂ ਦਾ ਜਦੋਂ ਕਿਤੇ ਵੀ ਪਤਾ ਨਹੀਂ ਲੱਗਦਾ ਤਾਂ ਪੁਲਿਸ ਥਾਣੇ ਜਾਊ ਪਰਿਵਾਰ ਫਿਰ, ਤਾਂ ਉੱਥੇ ਜਾ ਕੇ ਜਦੋਂ ਰਿਪੋਰਟ ਲਿਖਾਈ ਜਾਂਦੀ ਆ ਵੀ ਇੱਦਾਂ ਕਰਕੇ ਸਾਡੀ ਲੜਕੀ ਜਿਹੜੀ ਗੁੰਮਸ਼ੁਦਾ ਵਾ, ਤਾਂ ਜਿਹੜੀ ਪੁਲਿਸ ਨੇ ਪਹਿਲੀ ਕਾਰਵਾਈ ਕਰਨੀ ਸੀ ਉਹ ਡਾਕਟਰ ਤੋਂ ਪੁੱਛਤਾਛ ਹੀ ਕਰਨੀ ਸੀ। ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਡਾਕਟਰ ਨੂੰ ਪੁੱਛਤਾਛ ਕੀਤੀ ਜਾਂਦੀ ਆ। ਡਾਕਟਰ ਆਪਣੇ ਬਿਆਨ 'ਤੇ ਰਹਿੰਦਾ ਵੀ ਇੱਥੋਂ ਉਹ ਰਾਤ ਨੂੰ 9 ਵਜੇ ਚਲੀ ਗਈ ਸੀ, ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ। ਬਾਅਦ ਦੇ ਵਿੱਚ ਪੁਲਿਸ ਥੋੜ੍ਹੀ ਟਿਕ ਕੇ ਬਹਿ ਜਾਂਦੀ ਹੈ, ਗੰਭੀਰਤਾ ਦੇ ਨਾਲ ਨਹੀਂ ਲੈਂਦੀ, ਕਿਉਂਕਿ ਉਹ ਗਰੀਬ ਪਰਿਵਾਰ ਸੀ, ਕਿਹਨੇ ਉਹਨਾਂ ਦੀ ਸੁਣਨੀ ਸੀ। ਪਰ ਉਹ ਜਿਹੜੀ ਮਾਂ ਸੀ, ਭਾਨੂ ਦੀ ਜਿਹੜੀ ਮਾਂ ਸੀ, ਉਹ ਮੁੱਖ ਮੰਤਰੀ ਤੱਕ ਇਸ ਗੱਲ ਦੀ ਸ਼ਿਕਾਇਤ ਕਰ ਦਿੰਦੀ ਆ ਕਿ ਮੇਰੀ ਲੜਕੀ ਆ, ਉਹਨੂੰ ਲੱਭਿਆ ਨਹੀਂ ਜਾ ਰਿਹਾ ਗੰਭੀਰਤਾ ਦੇ ਨਾਲ। ਤੇ ਜਦੋਂ ਮੁੱਖ ਮੰਤਰੀ ਦੇ ਦਫ਼ਤਰ ਤੱਕ ਇਹ ਗੱਲ ਪਹੁੰਚਦੀ ਆ ਤਾਂ ਇਸ ਮਸਲੇ ਨੂੰ ਸੀਰੀਅਸਲੀ ਲਿਆ ਜਾਂਦਾ ਵਾ, ਪੁਲਿਸ ਗੰਭੀਰਤਾ ਦੇ ਨਾਲ ਇਹ 'ਤੇ ਜਾਂਚ ਸ਼ੁਰੂ ਕਰਦੀ ਆ ਤੇ ਡਾਕਟਰ ਨੂੰ ਪੁੱਛਤਾਛ ਕਰਦੀ ਆ ਤੇ ਜਿਹੜਾ ਫੋਨ ਸੀਗਾ ਭਾਨੂ ਦਾ ਜਿਹੜਾ ਬੰਦ ਆ ਰਿਹਾ ਸੀ, ਉਹਦੀ ਲੋਕੇਸ਼ਨ ਟਰੇਸ ਕਰਾਉਣ ਦੀ ਜਦੋਂ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹਦੀ ਲੋਕੇਸ਼ਨ ਡਾਕਟਰ ਦੇ ਆਸ-ਪਾਸ ਕਿਤੇ ਹੀ ਆ ਰਹੀ ਸੀ। ਇੱਥੋਂ ਇਹ ਸਾਬਤ ਹੋ ਗਿਆ ਸੀ ਕਿ ਡਾਕਟਰ ਹੀ ਇਹਦੇ ਵਿੱਚ ਕਿਤੇ ਨਾ ਕਿਤੇ ਸ਼ਾਮਲ ਆ। ਹੁਣ ਉਹੀ ਜਿਹੜਾ ਦਿਨ ਜੀ ਆਉਂਦਾ ਵਾ ਜਦੋਂ ਪੁਲਿਸ ਵਾਲੇ ਲੈਣ ਆਏ ਸੀਗੇ ਜੀ ਆਪਣੇ ਇਹ ਡਾਕਟਰ ਆਸ਼ੂਤੋਸ਼ ਤ੍ਰਿਪਾਠੀ ਨੂੰ, 20 ਫਰਵਰੀ 2021 ਦਾ ਦਿਨ, ਤੇ ਉਸ ਦਿਨ ਡਾਕਟਰ ਨੇ ਇਹ ਸਾਰਾ ਕੁਝ ਕਨਫੈਸ ਕੀਤਾ ਤੇ ਇਹ ਸਾਰੀ ਜਿਹੜੀ ਕਹਾਣੀ ਉਹਨੇ ਆਪ ਦੱਸੀ ਕਿ ਮੈਂ ਇੱਦਾਂ ਇੱਦਾਂ ਕੀਤਾ ਵਾ। ਆਪ ਉਹਨੇ ਸਾਰਾ ਕੁਝ ਹੁਣ ਕਬੂਲ ਕਰ ਲਿਆ ਕਿ ਮੈਂ ਹੀ ਭਾਨੂ ਦੀ ਜਿਹੜੀ ਇੱਦਾਂ ਇੱਦਾਂ ਕਰਕੇ ਹੱਤਿਆ ਕੀਤੀ ਸੀ, ਸਿਰਫ ਆਪਣੇ ਸਵਾਰਥ ਲਈ। ਉਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਪਰ ਉਹ ਨਹੀਂ ਮੰਨ ਰਹੀ ਸੀ, ਇਸ ਕਰਕੇ ਗੁੱਸੇ 'ਚ ਆ ਕੇ ਮੈਂ ਉਹਦਾ ਕਤਲ ਕਰਤਾ ਤੇ ਉੱਤੇ ਮੈਂ ਉਹਨੂੰ ਦਫਨ ਕਰ ਦਿੱਤਾ ਵਾ। ਇਹ ਸੁਣ ਕੇ ਪਰਿਵਾਰ ਵਾਲਿਆਂ ਦਾ ਕੀ ਹਾਲ ਹੋਊਗਾ ਇਹ ਤੁਸੀਂ ਸਮਝ ਸਕਦੇ ਹੋ ਜੀ। ਇੱਕ ਉਹਨਾਂ ਦੇ ਘਰ ਦਾ ਜੀ ਜਿਹੜਾ ਇੱਕ ਲਾਲਚੀ ਡਾਕਟਰ ਨੇ ਕਹਿ ਲਓ, ਇੱਕ ਬੇਗੈਰਤ ਬੰਦੇ ਨੇ ਸਿਰਫ ਆਪਣੀ ਹਵਸ ਪੂਰੀ ਕਰਨ ਦੇ ਲਈ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬਾਅਦ ਦੇ ਵਿੱਚ ਜੀ ਉਹਨੂੰ ਜੇਲ੍ਹ ਭੇਜਿਆ ਜਾਂਦਾ, ਚਾਰਜ ਸ਼ੀਟ ਲੱਗਦੀ ਆ ਤੇ ਮਾਰਚ 2023 ਦੇ ਵਿੱਚ ਜਿਹੜਾ ਅਦਾਲਤ ਨੇ ਇਸ ਡਾਕਟਰ ਨੂੰ ਸਜ਼ਾ ਸੁਣਾਈ ਸੀ ਜੀ ਉਮਰ ਕੈਦ ਦੀ, ਕਿ ਜਦ ਤੱਕ ਇਹਦੀ ਜਾਨ ਨਹੀਂ ਨਿਕਲ ਜਾਂਦੀ ਇਹ ਬੰਦਾ ਜੇਲ੍ਹ ਦੇ ਵਿੱਚ ਰਹੂਗਾ। ਤੇ ਅੱਜ ਵੀ ਇਹ ਡਾਕਟਰ ਆਸ਼ੂਤੋਸ਼ ਤ੍ਰਿਪਾਠੀ ਆ, ਉਹ ਜੇਲ੍ਹ ਦੀ ਹਵਾ ਖਾ ਰਿਹਾ ਤੇ ਜਿਹੜੇ ਪਰਿਵਾਰ ਵਾਲੇ ਭਾਨੂ ਦੇ, ਉਹ ਵਿਚਾਰੇ ਹੁਣ ਸਬਰ ਦਾ ਘੁੱਟ ਭਰ ਕੇ ਆਪਣਾ ਸਮਾਂ ਕੱਢ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਤੁਹਾਨੂੰ ਇਹ ਸੱਚੀ ਘਟਨਾ ਚੰਗੀ ਲੱਗੀ ਹੋਊਗੀ, ਤੁਹਾਨੂੰ ਅਲਰਟ ਰਹਿਣ ਦੇ ਵਿੱਚ ਮਦਦ ਜ਼ਰੂਰ ਮਿਲਦੀ ਹੋਊਗੀ ਇਹਨਾਂ ਘਟਨਾਵਾਂ ਦੇ ਨਾਲ। ਸੋ ਜ਼ਰੂਰ ਆਪੋ ਆਪਣਾ ਖਿਆਲ ਰੱਖੋ ਜੀ ਤੇ ਮਨ ਦੇ ਉੱਤੇ ਮੈਂ ਕਹਿਣਾ ਹੁੰਦਾ ਕਾਬੂ ਰੱਖਣਾ ਜਿਹੜਾ ਬਹੁਤ ਜ਼ਰੂਰੀ ਆ। ਕਦੇ ਆਪਣੇ ਜਦੋਂ ਆਪਾਂ ਮਨ ਦੇ ਪਿੱਛੇ ਲੱਗ ਕੇ ਗਲਤ ਡਿਸੀਜ਼ਨ ਕੁਝ ਜ਼ਿੰਦਗੀ 'ਚ ਲੈ ਲੈਂਦੇ ਹਾਂ ਤਾਂ ਉਹਦੇ ਖਮਿਆਜੇ ਸਾਨੂੰ ਆਪ ਨੂੰ ਬਹੁਤ ਬੁਰੇ ਤਰੀਕੇ ਦੇ ਨਾਲ ਭੁਗਤਣੇ ਪੈ ਜਾਂਦੇ ਨੇ।